ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਜੋ ਖੁਦ ਸਿਰਜੀ ਹੋਵੇ ਚਾਹੇ ਸੱਚ, ਜਿਸ ਤੋਂ ਗਿਆਨ ਮਿਲੇ ਉਹ ਹੀ ਕਥਾ। ਇੱਕ ਛੋਟੀ ਜਿਹੀ ਕਥਾ। ਇੱਕ ਮਹਾਤਮਾ ਇੱਕ ਤਲਾਬ ਦੇ ਨੇੜੇ ਭਗਤੀ ਕਰਦੇ ਹੁੰਦੇ ਸਨ। ਕਈ ਸਾਲਾਂ ਤੱਕ ਉਸਨੇ ਭਗਤੀ ਕੀਤੀ। ਉਸ ਵਿੱਚ ਜੋ ਮੱਛੀਆਂ ਅਤੇ ਹੋਰ ਜੀਵ ਰਹਿੰਦੇ ਸਨ, ਉਹਨਾਂ 'ਤੇ ਵੀ ਉਸ ਦਾ ਅਸਰ ਹੋਇਆ। ਉਸ ਤਲਾਬ ਦਾ ਪਾਣੀ ਪੂਰੀ ਤਰ੍ਹਾਂ ਪਵਿੱਤਰ ਹੋ ਗਿਆ। ਉਸ ਵਿੱਚ ਰਹਿਣ ਵਾਲੇ ਜੀਵ ਵੀ ਪਵਿੱਤਰ ਹੋ ਚੁੱਕੇ ਸਨ ਅਤੇ ਉਹਨਾਂ ਦੀ ਸੋਚ ਵੀ ਬਦਲ ਚੁੱਕੀ ਸੀ। ਉਹਨਾਂ ਵਿੱਚ ਵੀ ਕਈ ਤਰ੍ਹਾਂ ਦੇ ਚੇਂਜ ਆ ਗਈ। ਉਹਨਾਂ ਨੂੰ ਵੀ ਗਿਆਨ ਹੋ ਚੁੱਕਾ ਸੀ। ਉਸ ਵਿੱਚ ਰਹਿਣ ਵਾਲੇ ਜੀਵ ਓਨਾ ਹੀ ਖਾਂਦੇ ਜਿੰਨੀ ਉਹਨਾਂ ਨੂੰ ਲੋੜ ਹੁੰਦੀ। ਕਈ ਸਾਲ ਬੀਤੇ, ਮਹਾਤਮਾ ਤਾਂ ਉੱਥੋਂ ਭਗਤੀ ਕਰਕੇ ਚਲੇ ਗਏ ਅਤੇ ਕਈ ਸਾਲਾਂ ਬਾਅਦ ਇੱਕ ਦਿਨ ਉੱਥੇ ਇੱਕ ਮਗਰਮੱਛ ਆਇਆ ਅਤੇ ਮਗਰਮੱਛ ਵੀ ਉਸ ਤਲਾਬ ਵਿੱਚ ਵੜ ਗਿਆ। ਜਦੋਂ ਉਹ ਮਗਰਮੱਛ ਉਸ ਤਲਾਬ ਵਿੱਚ ਵੜਿਆ ਤਾਂ ਉਸ ਨੂੰ ਪੂਰੀ ਤਰ੍ਹਾਂ ਗਿਆਨ ਹੋ ਗਿਆ। ਉਸ ਨੂੰ ਪਰਮਾਤਮਾ ਦਾ ਅਜਿਹਾ ਗਿਆਨ ਹੋਇਆ ਕਿ ਉਸ ਨੇ ਕੀੜੇ ਮਕੌੜਿਆਂ ਵਿੱਚ ਪਰਮਾਤਮਾ ਦੇਖਣਾ ਸ਼ੁਰੂ ਕਰ ਦਿੱਤਾ। ਹੁਣ ਉਸ ਦਾ ਮਨ ਨਾ ਮੰਨਦਾ ਕੀੜੇ ਮਕੌੜੇ ਖਾਣ ਦਾ, ਪਰ ਉਹ ਤਾਂ ਮਗਰਮੱਛ ਸੀ, ਬਿਨਾਂ ਖਾਧੇ ਉਹ ਰਹਿ ਨਹੀਂ ਸਕਦਾ ਸੀ। ਉਹ ਜਦੋਂ ਕਿਸੇ ਵੀ ਕੀੜੇ ਮਕੌੜੇ ਨੂੰ ਖਾਣ ਦੀ ਕੋਸ਼ਿਸ਼ ਕਰਦਾ ਤਾਂ ਉਸ ਵਿੱਚ ਉਸ ਨੂੰ ਕਿਸੇ ਦਾ ਮਾਂ, ਕਿਸੇ ਦੀ ਭੈਣ, ਕਿਸੇ ਦਾ ਪਿਓ ਅਤੇ ਕਿਸੇ ਦਾ ਭਰਾ ਨਜ਼ਰ ਆਉਂਦਾ। ਇਸ ਤੋਂ ਬਾਅਦ ਉਹ ਉਸ ਨੂੰ ਨਾ ਖਾਂਦਾ। ਉਹ ਉਹਨਾਂ ਦੀਆਂ ਅੱਖਾਂ ਵਿੱਚ ਦੇਖਦਾ ਤਾਂ ਉਹਨਾਂ ਵਿੱਚ ਦਇਆ ਦੀ ਭਾਵਨਾ ਉਸ ਨੂੰ ਦਿਖਾਈ ਦਿੰਦੀ, ਜਿਸ ਕਰਕੇ ਉਹ ਉਹਨਾਂ ਦੇ ਮਾਂ ਪਿਓ ਦੇ ਕਰਕੇ, ਬੱਚਿਆਂ ਦੇ ਕਰਕੇ ਉਹ ਉਹਨਾਂ ਨੂੰ ਖਾ ਨਾ ਸਕਦਾ। ਇਸੇ ਤਰ੍ਹਾਂ ਉਹ ਭੁੱਖਾ ਰਹਿਣ ਲੱਗ ਪਿਆ। ਇੱਕ ਦਿਨ ਫਿਰ ਉਹ ਤਲਾਬ ਤੋਂ ਬਾਹਰ ਨਿਕਲਿਆ ਅਤੇ ਉਸਨੇ ਕਈ ਫਲ ਫਰੂਟ ਅਤੇ ਘਾਹ ਫੂਸ ਖਾਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਉਹ ਬਿਮਾਰ ਹੋ ਗਿਆ। ਪਰ ਉਸ ਨੇ ਪਰਮਾਤਮਾ ਦਾ ਨਾਮ ਜਪਣਾ ਨਾ ਛੱਡਿਆ। ਆਖਰਕਾਰ ਉਸ ਦੇ ਸਰੀਰ ਨੂੰ ਹੌਲੀ-ਹੌਲੀ ਘਾਹ ਅਤੇ ਫਲ ਫਰੂਟ ਦੇ ਬਾਰੇ ਵੀ ਪਤਾ ਲੱਗਣਾ ਸ਼ੁਰੂ ਹੋ ਗਿਆ ਅਤੇ ਉਹ ਪੂਰੀ ਤਰ੍ਹਾਂ ਫਿਰ ਹੌਲੀ-ਹੌਲੀ ਤੰਦਰੁਸਤ ਹੋ ਗਿਆ। ਹੁਣ ਉਹ ਫਲ ਫਰੂਟ ਅਤੇ ਪੱਤੇ ਖਾਂਦਾ। ਫਲ ਫਰੂਟ ਖਾ ਕੇ ਉਹ ਹੁਣ ਤਕੜਾ ਹੋ ਚੁੱਕਾ ਸੀ। ਇਸੇ ਤਰ੍ਹਾਂ ਹੁਣ ਉਹ ਪਰਮਾਤਮਾ ਦਾ ਸਿਮਰਨ ਕਰਦਾ। ਇੱਥੇ ਇਹ ਨਹੀਂ ਕਿ ਉਹ ਮਗਰਮੱਛ ਪਰਮਾਤਮਾ ਦਾ ਨਾਮ ਜਪ ਕੇ ਘਾਹ ਫੂਸ ਖਾ ਕੇ ਜੀਂਦਾ ਰਿਹਾ ਕਿ ਨਹੀਂ ਰਿਹਾ। ਇੱਥੇ ਇਹ ਹੈ ਕਿ ਜਿਸ ਸੰਗਤ ਵਿੱਚ ਇਨਸਾਨ ਰਹਿੰਦਾ ਹੈ, ਉਸ ਸੰਗਤ ਦਾ ਅਸਰ ਜ਼ਰੂਰ ਹੁੰਦਾ ਹੈ। ਪਰਮਾਤਮਾ ਦਾ ਨਾਮ ਪਾਣੀ ਨੂੰ ਅਜਿਹਾ ਪਵਿੱਤਰ ਕਰ ਦਿੰਦਾ ਹੈ, ਉਸ ਦੀ ਸ਼ਕਤੀ ਉਸ ਨੂੰ ਪੀਣ ਵਾਲੇ ਨੂੰ ਪੂਰੀ ਤਰ੍ਹਾਂ ਚੇਂਜ ਕਰ ਦਿੰਦੀ ਹੈ। ਪਰਮਾਤਮਾ ਦਾ ਨਾਮ ਅਜਿਹੀ ਸ਼ਕਤੀ ਹੈ। ਪਲ ਪਲ ਵਿੱਚ ਪਰਮਾਤਮਾ, ਕਣ ਕਣ ਵਿੱਚ ਪਰਮਾਤਮਾ, ਪਾਣੀ ਦੀ ਹਰ ਬੂੰਦ ਵਿੱਚ ਪਰਮਾਤਮਾ। ਦੇਖਣ ਦੀ ਲੋੜ ਹੈ, ਪਰਮਾਤਮਾ ਮਿਲਦੇ ਹਨ। ਦੇਖਣ ਦੀ ਲੋੜ ਹੈ, ਪਰਮਾਤਮਾ ਨਜ਼ਰ ਆਉਂਦੇ ਹਨ। ਉਹ ਅੱਖ ਜਾਗਰਿਤ ਕਰਨੀ ਪਵੇਗੀ ਜਿਸ ਵਿੱਚ ਪਰਮਾਤਮਾ ਹਨ ਅਤੇ ਜਿਸ ਵਿੱਚ ਉਸ ਦੀ ਕਿਰਪਾ ਹੈ, ਅਤੇ ਜਿਸ ਇਨਸਾਨ ਤੇ ਉਸ ਦੀ ਕਿਰਪਾ ਹੋਈ, ਉਸ ਨੂੰ ਪੱਤੇ ਵਿੱਚ ਪਰਮਾਤਮਾ, ਕਣ ਵਿੱਚ ਪਰਮਾਤਮਾ, ਧੂਲ ਦੇ ਇੱਕ ਛੋਟੇ ਜਿਹੇ ਕਣ ਵਿੱਚ ਵੀ ਪਰਮਾਤਮਾ ਹੀ ਨਜ਼ਰ ਆਉਣਗੇ। ਧੰਨ ਧੰਨ Baba Shri Chand Ji ਮਹਾਰਾਜ।